ਕਹਿੰਦੇ ਨਾਮ ਦੇ ਮਹਾਤਮ ਨੂੰ ਸ਼ਿਵ ਜੀ ਵੀ ਜਾਣਦੇ ਆ। ਜਦੋਂ ਸਮੁੰਦਰ ਰਿੜਕਿਆ, 14 ਰਤਨ ਕੱਢੇ, ਇੱਕ ਹੀ ਇੱਕ ਹੀ ਵੰਡ ਦਿਆ, ਇੱਕ ਇੱਕ ਵੰਡ ਦਿੱਤਾ। ਤੇ ਜਿਹੜੀ ਜ਼ਹਿਰ ਸੀ ਗਰਲ, ਬਾਕੀ ਤੇ ਸਾਰੇ ਲੈ ਗਏ ਨੇ, ਮੈਨੂੰ ਦੇ ਦਿਓ, ਇਹਨੂੰ ਕੋਈ ਨਾ ਲਵੇ। ਤੇ ਸ਼ਿਵ ਜੀ ਕਹਿਣ ਲੱਗੇ ਮੈਨੂੰ ਦੇ ਦਿਓ। ਉਹਨਾਂ ਨੇ ਜ਼ਹਿਰ ਗ੍ਰਹਿਣ ਕਰ ਲਈ। ਜ਼ਹਿਰ ਜਿਹੜੀ ਸੀ ਨਾ, ਉਹਦਾ ਕੰਠ ਜਿਹੜਾ ਸੀ ਨੀਲਾ ਹੋ ਗਿਆ, ਤੇ ਸ਼ਿਵ ਜੀ ਨੂੰ ਨੀਲ ਕੰਠ ਵੀ ਕਹਿੰਦੇ ਆ। ਕਹਿੰਦੇ ਜ਼ਹਿਰ ਤੇ ਮਾਰ ਦਿੰਦੀ ਹੈ, ਵੀ ਉਹ ਕਿਵੇਂ ਬਚ ਗਿਆ? ਕਹਿੰਦੇ ਨਾਮ ਮਹਾਤਮ, ਨਾਮ ਦਾ ਮਹਾਤਮ ਸੀ। ਨਾਮ ਮਹਾਤਮ ਸ਼ੰਕਰ ਜਾਣਤ, ਉਹ ਜਾਣਦਾ ਸੀ ਵੀ ਨਾਮ ਦਾ ਮਹਾਤਮ ਬਹੁਤ ਵੱਡਾ। ਕੀਨ ਹਲਾਹਲ ਲੀਨ ਪਚੇ, ਹਲਾਹਲ ਜਿਹੜੀ ਜ਼ਹਿਰ ਸੀ ਉਹ ਨਾਮ ਦੀ ਬਰਕਤ ਨਾਲ ਹਜਮ ਕਰ ਗਿਆ।